ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਵੀਰ ਕੁੱਕੜ ਜੋਧਪੁਰ ਵਾਲਾ। ਅੱਜ ਜੀ ਆਪਾਂ ਖੇਤ ਆਏ ਹਾਂ ਕਿਸਾਨ ਭਰਾ ਦੇ, ਹਨਾ, ਤੇ ਪਹਿਲਾਂ ਤਾਂ ਉਧਰ ਆਪਣੇ ਫਾਜ਼ਿਲਕਾ ਕੰਨੀ, ਹਨਾ, ਹੜ੍ਹਾਂ ਨੇ ਮਾਰਤੇ, ਤੇ ਇੱਧਰ ਸਾਡੇ ਜਮਾ ਫਲ, ਝੋਨਾ ਜਮਾ ਫਲਾਂ ਤੇ ਆਇਆ ਪਿਆ। ਤੇ ਆ ਕਿਸਾਨ ਭਰਾ ਦੇ ਹਲਦੀ, ਮੈਂ ਤਾਂ ਪਹਿਲੀ ਵਾਰ ਦੇਖੀ ਆ, ਹਲਦੀ ਬਿਮਾਰੀ ਪੈ ਗਈ। ਤੇ ਆ ਦੇਖੋ, ਆ ਕਿਸਾਨ ਭਰਾ ਤੋਂ ਸੁਣਦੇ ਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਹ ਦੇਖੋ, ਬਾਹਲਾ ਬੁਰਾ ਹਾਲ ਹੋ ਗਿਆ ਜੀ, ਕਿਸਾਨ ਭਰਾ ਬਹੁਤ ਦੁਖੀ ਆ।
ਸਾਰੀ ਫਸਲ ਹੁਣ ਜਮਾ 212 ਬੀ ਆ ਤੇ ਐ ਚੜ੍ਹਦਾ, ਤਿੰਨ ਚਾਰ ਕਰਤੀਆਂ ਸਪਰੇਹਾਂ, ਕਿਸੇ ਦਾ ਕੋਈ ਹੱਲ ਨਹੀਂ ਹੋਇਆ ਭੈਣ ਦਾ। ਨਜਾਇਜ਼ ਹੀ ਬਾਹਲਾ ਹੋਇਆ ਪਿਆ। ਹੁਣ ਲੈ ਵੱਢਣ ਦੇ ਕਿਸੇ ਪਾਸੇ ਮਰਜ਼ੀ ਹੱਥ ਮਾਰ ਲਾ।
ਹਾਂਜੀ।
ਹਰੇਕ ਪਾਸੇ ਐਂ ਦੀਂਹਦਾ, ਬਸਾਰ ਹੀ ਦੀਂਹਦਾ, ਬਸਾਰ।
ਹਾਂਜੀ, ਆਹ ਦੇਖੋ ਹੁਣ ਜਮਾ ਝੋਨਾ ਇਹ ਮੈਨੂੰ ਲੱਗਦਾ ਅੱਧੇ ਤੋਂ ਜ਼ਿਆਦਾ ਹੋਇਆ ਪਿਆ, ਆਹ ਦੇਖੋ।
ਸਾਰੀ ਆ, ਅੱਧੇ ਤੋਂ ਜ਼ਿਆਦਾ ਨਹੀਂ, ਆ ਦੇਖ ਹੱਥ ਮਾਰ, ਉਹੀ ਬਸਾਰ ਹੀ ਨਿਕਲਦਾ ਸਾਰਾ।
ਹਾਂ, ਕਿਸਾਨ ਕਿੰਨੀਆਂ ਸਪਰੇਹਾਂ ਕਰਤੀਆਂ ਜੀ ਇਹ ਤੇ?
ਸਪਰੇਅ ਕੱਲ੍ਹ ਅਸੀਂ ਤੀਜੀ ਸਪਰੇਅ ਕੀਤੀ ਆ।
ਅੱਛਾ ਜੀ।
ਤੇ ਸਪਰੇਅ ਕਰਨ ਵੇਲੇ ਵੀ ਭੈਣ ਨੇ ਦਾ ਨਾਸਾਂ ਨੂੰ ਚੜ੍ਹਦਾ।
ਆਹ ਹੱਥ ਦਿਖਾਓ ਜੀ ਤੁਹਾਡਾ। ਆਹ ਦੇਖ।
ਕੱਲ੍ਹ ਦਾ ਹਜੇ ਰੰਗ ਉਤਰਿਆ ਨਹੀਂ ਵਿੱਚ, ਆਹ ਤਾਂ ਹੁਣ ਲੱਗਿਆ।
ਹਾਂ।
ਤੇ ਕੱਲ੍ਹ ਦਾ ਰੰਗ
ਐਂ ਲੱਗਦਾ ਜੀ ਜਿਵੇਂ ਦਾਲ ਦੇ ਵਿੱਚ ਬਸਾਰ ਨਹੀਂ ਪਾਉਂਦੇ ਹੁੰਦੇ, ਇੰਨਾ ਬੁਰਾ ਹਾਲ ਹੋ ਗਿਆ ਜੀ। ਆਹ ਦੇਖ ਲਓ, ਕਿਸਾਨ ਭਰਾ ਬਹੁਤ ਦੁਖੀ। ਕਿੰਨੇ ਕਿੱਲੇ ਆਪਣਾ ਵੱਡੇ ਵੀਰ ਆਪਣਾ ਝੋਨਾ?
2 ਕਿੱਲੇ ਝੋਨਾ ਬਈ, ਜਮਾ ਉਹ ਹੋਇਆ ਪਿਆ, 2 ਦਾ 2 ਕਿੱਲੇ ਸਾਰੇ।
ਹਾਂ, ਇਹੀ ਸੀ ਬਾਈ ਆਪਣੇ ਕੋਲੇ ਵਾਹਣ?
ਵਾਹਣ ਤਾਂ ਇਹ ਤਾਂ ਥੋੜ੍ਹਾ ਜਿਹਾ ਹੋਰ ਵੀ ਹੈਗਾ ਬਈ, ਗੱਲ ਕਰ ਜ਼ਿਆਦਾ ਇਹੀ ਸੀ 2 ਕਿੱਲੇ, 212 ਬੀ ਆ।
ਹਾਂ।
ਤੇ ਸਾਰਾ ਉਹ।
ਵੀ ਇਹ ਤੇਰਾ ਘਰ ਦਾ ਵਾਹਣ ਆ, ਦੂਜਾ ਤਾਂ ਤੂੰ ਠੇਕੇ ਤੇ ਲੈਤਾ?
ਹਾਂ, ਇਹ ਘਰ ਦਾ।
90,000 ਨੂੰ ਲੈਤਾ ਵੀਰੇ ਠੇਕੇ ਤੇ?
ਹਾਂ, 90 ਨੂੰ।
ਤੇ ਹੁਣ ਆਹ ਦੇਖੋ ਜੀ, ਕਿਸਾਨ ਭਰਾ ਦਾ ਝੋਨਾ ਜਮਾ ਪਕਾਰ ਤੇ, ਪੱਕ ਤੇ ਹੋਇਆ ਪਿਆ ਕੰਮ।
ਹੱਥ ਮਾਰ ਲਾ ਊਂ ਹੀ ਤੇਰਾ।
ਹਾਂ, ਆਹ ਦੇਖੋ ਜੀ, ਬੁਰਾ ਹਾਲ ਆ ਜੀ। ਆਹ ਦੇਖੋ ਕਿਵੇਂ ਉੱਠਦੀ ਆ ਜੀ ਬਸਾਰ, ਬਹੁਤ ਨਜਾਇਜ਼ ਧੱਕਾ ਹੋਈ ਜਾਂਦਾ ਕਿਸਾਨਾਂ, ਸਪਰੇਹਾਂ ਦੇ ਵਿੱਚ ਵੀ ਨਹੀਂ ਕੁਛ ਹੋ ਰਿਹਾ।
ਸਪਰੇਹਾਂ ਕੰਮ ਹੀ ਨਹੀਂ ਕਰਦੀਆਂ ਬਈ। ਹੁਣ ਇਹ ਤੀਜੀ ਸਪਰੇਅ ਦੇਖ ਲੈ ਤੂੰ, ਕੱਲ੍ਹ ਕਰਤੀ ਸਪਰੇਅ ਤੇ ਦੇਖ ਲੈ ਕਿੰਨਾ ਖਰਚਾ।
ਹਾਂਜੀ, ਕਿੰਨੇ ਦਿਨ ਰਹਿ ਗਏ ਝੋਨੇ ਆਉਣ ਤੇ ਵੀਰੇ?
ਝੋਨਾ ਹੁਣ ਬਸ 15 ਕੁ ਦਿਨਾਂ ਚ ਆ ਜਾਊਗਾ ਵੀ, 15-20 ਦਿਨਾਂ 'ਚ।
ਹਾਂ, ਤੇ ਇਹਦਾ ਹੁਣ ਵੀ ਇਹਦਾ ਕੋਈ ਹੱਲ ਹੋ ਸਕਦਾ ਵੀਰੇ ਕਿ?
ਹੱਲ ਕੋਈ ਨਹੀਂ ਬਈ, ਦੁਕਾਨ ਵਾਲੇ ਤਾਂ ਐਂ ਕਹਿੰਦੇ ਆਹ ਕਰ ਦੂ ਸਪਰੇਅ, ਆਹ ਕਰ ਦੂ ਕਿਸੇ।
ਹਾਂ, ਵੀ ਚੁਕਾਈ ਤੁਰਿਆ ਮਹਿੰਗੀਆਂ ਸਪਰੇਹਾਂ। 2000 ਰੁਪਈਆ ਕਿੱਲਾ ਪੈਂਦੀ ਹੋਊ, ਹਨਾ ਵੀਰੇ?
ਹਾਂ, ਹੁਣ ਦੁਕਾਨਦਾਰ ਵੀ ਠੱਗਦੇ ਆ, ਜਦੋਂ ਪਤਾ ਬਿਮਾਰੀ ਆ, ਚੱਕ ਚੱਕ ਫੜਾਈ ਜਾਂਦੇ, ਰੇਟ ਵੀ
ਵੀ ਕਿਸਾਨ ਫਸਿਆ ਹੁੰਦਾ ਵੀ ਹੁਣ।
ਫਸੇ ਹੀ ਆ ਬਈ, ਚਾਰੇ ਪਾਸੇ ਕਿਸਾਨ ਹੀ ਫਸਿਆ।
ਹਾਂ। ਤੇ ਆ ਬਹੁਤ ਮਾੜੀ ਹਾਲਾਤ ਆ ਜੀ। ਉਧਰ ਦੇਖ ਲਓ, ਹੜ੍ਹਾਂ ਨੇ ਮਾਰਤੇ, ਇੱਧਰ ਆ ਕਿਸਾਨ ਨੂੰ ਬਿਮਾਰੀ ਪੈ ਗਈ।
ਮੀਂਹ ਬਾਹਲਾ ਪਈ ਗਿਆ ਨਾ, ਉਦੋਂ ਮੀਂਹ ਦਾ ਉਹ ਹੋ ਗਿਆ, ਜ਼ਿਆਦੇ ਮੀਂਹ ਪੈਣ ਨਾਲ ਸਲਾਬ।
ਹਾਂਜੀ, ਹਾਂਜੀ। ਤੇ ਕਿਸਾਨ ਭਰਾ, ਚੱਲ ਪਰਮਾਤਮਾ ਮਿਹਰ ਕਰੂ, ਕੋਈ ਨਾ ਵੀਰੇ। ਤੇ ਇਹ ਫਿਰ ਵੀਰੇ ਜਦੋਂ ਆਪਾਂ ਵੱਢਾਂਗੇ ਤੇ ਇਹ ਚ ਹੁਣ ਵੀ ਅੱਧ ਪਚੱਧ ਕਿ ਤੀਜਾ ਹਿੱਸਾ ਖਤਮ ਹੋ ਜੂ ਝੋਨਾ?
ਤੀਜੇ ਹਿੱਸੇ ਵਾਂਗੂ ਆ ਬਈ। ਆਹ ਦੇਖੋ ਨਾ, ਬੱਲੀ ਚ ਦੇਖੀ ਕੀ ਆ।
ਬੱਲੀ ਦਿਖਾ ਵੀਰੇ ਕੋਲੇ। ਆਹ ਦੇਖੋ।
ਜਿਹੜੀ ਦੂਜੀ ਆ ਉਹ ਊਂ ਕਾਲੀ ਹੋਈ ਪਈ ਆ ਤੇ ਅੱਧੀ ਉਹਨਾਂ ਦੇ।
ਉੱਡ ਗਈ।
ਹਾਂ, ਆਹ ਦੇਖੋ ਬਾਈ।
ਹੁਣ ਇਹ ਚੋਂ ਆ ਰਹਿ ਗਈ, ਆਹ ਅੱਧੀ ਕਾਲੀ ਹੋਈ ਪਈ ਆ ਵੀ ਹੁੰਦੀ ਜਾਂਦੀ।
ਹਾਂਜੀ ਹਾਂਜੀ, ਆਹ ਦੇਖੋ ਬਾਈ।
ਤੀਜਾ ਹਿੱਸਾ ਹੀ ਨਿਕਲੂਗਾ।
ਤੀਜਾ ਹਿੱਸਾ ਦੇਖੋ ਬਿਮਾਰੀ।
ਵਢਾਈ ਓਨੀ ਪੈਣੀ ਹੈ।
ਹਾਂ, ਵਢਾਈ ਤਾਂ ਕਿੰਨੀ ਕੀ ਰੇਟ ਆ ਬਾਈ? 1700 ਰੁਪਈਆ ਕਿੱਲਾ।
ਇਹ 2000 ਵਾਂਗੂ ਹੀ ਚੱਲੂ।
ਹਾਂ ਵੀਰੇ, ਜਿਹੜਾ ਡਿੱਗਿਆ ਝੋਨਾ, ਹਾਂ 2000 ਆ। ਤੇ ਆਹ ਬਿਮਾਰੀ ਕਿੱਧਰ ਜਾਵੇ ਕਿਸਾਨ? ਕਿਸਾਨ ਹੁਣ ਜਮੀ ਫਸ ਗਿਆ ਬਾਈ, ਹੁਣ ਬਹੁਤ ਬੁਰਾ ਹਾਲ ਆ। ਸਬਜ਼ੀਆਂ 'ਚ ਉਹਦਾ ਰੇਟ ਨਹੀਂ ਆਉਂਦਾ। ਆਹ ਦੇਖ ਲਓ ਹੁਣ ਝੋਨਾ।
ਗੋਭੀ ਲਾਈ ਸੀ ਅੱਧਾ ਕਿੱਲਾ, ਉਹ ਭੈਣ ਨੇ ਅੱਧ ਵਿਚਾਲਾ ਹੋਈ ਖੜੀ ਆ, ਤੈਨੂੰ ਗੋਭੀ ਵੀ ਦਿਖਾਊਂ।
ਹਾਂ, ਗੋਭੀ ਵੀ ਆਪਾਂ ਵਿੱਚ ਵੀਡੀਓ ਲਾ ਦਾਂਗੇ ਗੋਭੀ ਦੀ। ਤੇ ਚੱਲ।
ਕੱਦੂ ਸੀ, ਕੱਦੂਆਂ ਨੇ ਉਦੋਂ ਮੀਂਹ ਨੇ ਜਦੋਂ ਫਲ ਚੱਕਣ ਤੇ ਹੋ ਜਾਂਦੇ, ਉਦੋਂ ਮੀਂਹ ਪੈ ਜਾਂਦਾ ਜੀ, ਉਦੋਂ ਕੱਦੂ ਵੀ ਐਂ ਖਰਾਬ ਕਰ।
ਹਾਂ, ਤੁਹਾਨੂੰ ਆਪਾਂ ਵੀਡੀਓ ਵਿੱਚ ਲਾ ਦਾਂਗੇ, ਆਪਣੀ ਗੋਭੀ ਵੀ ਦਿਖਾਉਂਦੇ ਆ ਤੁਹਾਨੂੰ ਇਹਦੇ ਵਿੱਚ। ਕਿਸਾਨ ਭਰਾ ਜਮਾਂ, ਚੱਲ ਕੋਈ ਨਾ ਬਾਈ ਯਾਰ, ਹੌਸਲਾ ਰੱਖ ਆਪਣਾ, ਰੱਬ ਤਾਂ ਨਹੀਂ ਆਪਾਂ ਵੇਚਿਆ। ਠੀਕ।
ਸਤਿ ਸ੍ਰੀ ਅਕਾਲ ਬਾਈ। ਇੱਕ ਤਾਂ ਦੇਖੀ ਫਸਲ ਮਰੀ ਪਈ ਆ, ਬਸਾਰ ਕਿੰਨਾ ਹੁੰਦਾ ਨਾ ਦੇਖੀ। ਇੱਕ ਆ ਸਾਡੇ ਸੂਰਾਂ ਨੇ ਗਾਹ ਪਾ ਛੱਡਿਆ ਵੱਟਾਂ ਦਾ ਸਾਰੀਆਂ ਦਾ। ਇੱਕ ਤਾਂ ਰੱਬ ਵੈਰੀ ਆ, ਉੱਤੋਂ ਆ ਸੂਰ ਵਾਲੇ ਆ ਇੱਥੇ। ਸੂਰਾਂ ਨੇ ਸਾਰੀਆਂ ਵੱਟਾਂ ਦੀ ਜੱਖਣਾ ਵੱਢੀ ਪਈ ਆ ਚਾਰੇ ਪਾਸੇ, ਸਾਰੇ ਕੋਈ ਵੱਟ ਨਹੀਂ ਛੱਡੀ। ਕੁਛ ਆ ਰੱਬ ਨੇ ਮਾਰ ਪਾ ਛੱਡੀ ਆ, ਬਸਾਰ ਲਿਆ ਲਿਆ ਭੈਣ ਦੇ ਨੇ। 212 ਬੀ ਆ ਬਈ ਆਹ। ਸਾਰੇ ਵਾਹਣ 'ਚ ਇਹੀ ਹਾਲ ਆ, ਬਸਾਰ ਹੀ ਬਸਾਰ ਆ ਸਾਰੇ, ਸਾਰੇ ਵਾਹਣ ਦੀ ਉਹੀ ਗੱਲ ਆ, ਭੈਣ ਚੋਦਣ ਵਾਲਾ ਕੰਮ ਹੀ ਆ, ਗਾਲ ਤਾਂ ਕਾਹਨੂੰ ਕੱਢਣੀ ਆਊ। ਆਹ ਤੇ ਸਾਰੇ ਜੱਖਣਾ ਵੱਢੀ ਪਈ ਆ ਬਈ ਸਾਰੇ ਦੀਆਂ। ਚਲੋ ਜੀ, ਆਹ ਦੇਖ, ਆਹ ਵੱਟ ਧੁਰ ਤੋਂ ਲੈ ਕੇ ਧੁਰ ਤੱਕ ਪਤਾ ਨਹੀਂ ਇਹੋ ਜਿਹਾ ਕੀ ਆ ਉਹਦੇ, ਕੀ ਭਾਲਦਾ ਵੱਟਾਂ 'ਚ। ਇੱਕ ਕੰਨੀ ਤੋਂ ਲਾ ਲੈਂਦਾ, ਪਹਿਲੀ ਕੰਨੀ ਤੇ ਜਾ ਕੇ ਛੱਡਦਾ। ਪਤਾ ਨਹੀਂ ਇਹੋ ਜਿਹਾ ਕੀ ਭਾਲਦਾ। ਇੱਕ ਸੂਰ ਆ, ਇੱਕ ਤੁਹਾਨੂੰ ਹੋਰ ਦਿਖਾਉਣੇ ਆ ਬਈ, ਇੱਕ ਚੀਜ਼ ਹੋਰ, ਖੜ੍ਹ ਜੋ। ਇੱਕ ਆ ਚੂਹੇ ਦੀ ਭੈਣ ਦੀ ਲਾਨਾ, ਚੂਹਿਆਂ ਨੇ ਮਾਰ ਛੱਡਿਆ ਇੱਕ। ਫੋਨ ਆਈ ਜਾਂਦਾ ਵਿੱਚ ਓਏ।